ਪਰਮ ਪਿਆਰੇ ਦੋਸਤੋ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ, ਤੇ ਅੱਜ ਆਪਾਂ ਗੱਲ ਕਰਾਂਗੇ ਕਿ ਸਾਨੂੰ ਇੱਕ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ ਔਰ ਰੁੱਖ ਲਗਾ ਕੇ ਪਾਲਣਾ ਵੀ ਚਾਹੀਦਾ ਹੈ। ਔਰ ਜੇ ਅਸੀਂ ਰੁੱਖ ਨੂੰ ਪਿਆਰ ਕਰਦੇ ਹਾਂ ਤੇ ਸਾੜਦੇ ਨਹੀਂ, ਉਹਨੂੰ ਪਾਣੀ ਦਿੰਦੇ ਹਾਂ, ਤਾਂ ਇਹ ਇੱਕ ਉਸ ਤਰ੍ਹਾਂ ਦੀ ਉਹ ਗੱਲ ਹੁੰਦੀ ਹੈ ਜਿਸ ਤਰ੍ਹਾਂ ਅਸੀਂ ਬਹੁਤ ਵੱਡੀ ਇੱਕ ਲੰਗਰ ਲਗਾ ਰਹੇ ਹਾਂ, ਸੇਵਾ ਕਰ ਰਹੇ ਹਾਂ। ਇਹ ਸੇਵਾ ਸਾਨੂੰ ਵਿਰਸੇ 'ਚ ਪੰਜਾਬੀਆਂ ਨੂੰ ਤਾਂ ਮਿਲੀ ਓ ਮਿਲੀ ਹੈ, ਪਰ ਜੇ ਅਸੀਂ ਰੁੱਖਾਂ ਨੂੰ ਵੀ ਪਿਆਰ ਕਰਨ ਲੱਗ ਜਾਈਏ ਜਿੱਥੇ ਅਸੀਂ ਹੋਰ ਸੇਵਾਵਾਂ ਕਰਦੇ ਹਾਂ, ਤਾਂ ਇਹ ਵੀ ਇੱਕ ਬਹੁਤ ਵੱਡੀ ਸੇਵਾ ਹੋਏਗੀ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਕਿਹਾ ਕਿ ਆਪਣੀ ਮਾਂ ਦੇ ਨਾਂ ਤੇ ਇੱਕ ਬੂਟਾ ਜ਼ਰੂਰ ਲਗਾਓ ਤੇ ਬੂਟੇ ਨੂੰ ਪਾਲੋ ਵੀ। ਬੂਟੇ ਲਗਾਉਣੇ ਤਾਂ ਸਿੰਪਲ ਨੇ, ਆਮ ਲਗਾ ਦਿੰਦੇ ਨੇ। ਬਹੁਤ ਸਾਰੇ ਭਾਵੁਕ ਬਹਿਣ 'ਚ ਬਹਿ ਕੇ ਵੀ ਹਜ਼ਾਰਾਂ ਬੂਟੇ ਲਗਾਉਂਦੇ ਨੇ, ਪਰ ਪਾਲਣਾ ਬੜੀ ਵੱਡੀ ਗੱਲ ਹੈਗੀ ਹੈ, ਬੂਟੇ ਨੂੰ ਪਾਲਣਾ। ਤੇ ਆਹ ਜੋ ਤੁਸੀਂ ਵੇਖ ਰਹੇ ਹੋ, ਮੈਂ ਨਾਲ ਦੀ ਨਾਲ ਵੀਡੀਓ ਬਣਾ ਰਿਹਾ, ਇਹ ਹੈ ਮੇਰਾ ਛੋਟਾ ਜਿਹਾ ਫਾਰਮ ਹਾਊਸ ਜਿਹੜਾ ਮੈਂ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਬਣਾਇਆ ਸੀਗਾ। ਤੇ ਇਹਦੇ 'ਚ ਮੈਂ ਤਕਰੀਬਨ ਪੰਜਾਹ ਦੇ ਕਰੀਬ ਰੁੱਖ ਲਗਾਏ ਹੋਏ ਨੇ ਤੇ ਹੁਣ ਵੀ ਲਗਾ ਰਿਹਾ। ਤੇ ਮੇਰੀ ਐਤਕੀ ਪਲਾਨਿੰਗ ਇਹ ਹੈਗੀ ਹੈ ਕਿ ਮੈਂ ਪੰਜਾਹ ਬੂਟੇ ਆਉਣ ਵਾਲੇ ਪੰਦਰਾਂ ਵੀਹ ਦਿਨ ਦੇ ਵਿੱਚ ਹੋਰ ਲਗਾਵਾਂ, ਜੋ ਕਿ ਬੁਕਿੰਗ ਕਰਵਾਈ ਹੋਈ ਹੈ। ਤੇ ਇਹ ਬੂਟੇ ਜ਼ਰੂਰ ਲਗਾਉਣੇ ਨੇ ਮੈਂ ਆਲੇ ਦੁਆਲੇ, ਤਾਂ ਕਿ ਬਹੁਤ ਸ਼ਾਨਦਾਰ ਸਿਮਟਰੀ ਬਣੇ, ਸੰਘਣੀ ਛਾਂ ਔਰ ਕੁਦਰਤ ਦਾ ਆਨੰਦ ਮਿਲੇ। ਤੇ ਆਹ ਜਿਹੜਾ ਤੁਸੀਂ ਸਾਹਮਣੇ ਵੇਖ ਰਹੇ ਹੋ, ਬਿੱਲ ਦਾ ਰੁੱਖ ਹੈ। ਤੇ ਇਹ ਬਿੱਲ ਦੇ ਰੁੱਖ ਤੇ ਰਾਤ ਨੂੰ ਤਿੱਤਰ ਬੈਠਦੇ ਨੇ, ਜਿਸ ਨੂੰ ਕਿ ਇਰਾਨੀ ਤਿੱਤਰ ਕਹਿੰਦੇ ਨੇ, ਬੜੇ ਬੋਲਦੇ ਨੇ। ਤੇ ਉੱਥੇ ਉਹਨਾਂ ਨੂੰ ਸੁਰੱਖਿਆ ਇਹ ਆ ਕਿ ਬਿੱਲ ਦੇ ਕੰਡੇ ਹੁੰਦੇ ਨੇ, ਇੱਥੇ ਕੋਈ ਹੋਰ ਜਾਨਵਰ ਨਹੀਂ ਚੜ੍ਹ ਸਕਦਾ ਤੇ ਇਹ ਬੜਾ ਸੁਰੱਖਿਅਤ ਮਹਿਸੂਸ ਕਰਦੇ ਨੇ। ਤੇ ਇੱਥੇ ਇੰਨਾ ਆਨੰਦ ਹੁੰਦਾ ਹੈ ਤੇ ਇੱਥੇ ਖੁਦ ਜਦੋਂ ਪੰਛੀ ਚਹਿਚਹਾਉਂਦੇ ਨੇ ਤਾਂ ਇਹ ਇੱਕ ਮਹਿਸੂਸ ਹੀ ਕੀਤਾ ਜਾ ਸਕਦਾ ਹੈ। ਸੋ ਤੁਸੀਂ ਵੀ ਕੋਸ਼ਿਸ਼ ਕਰੋ ਕਿ ਇੱਕ ਇੱਕ ਬੂਟਾ ਜ਼ਰੂਰ ਲਗਾਓ। ਜੇ ਤੁਹਾਡੇ ਕੋਲ ਖੁਦ ਦੀ ਜਗ੍ਹਾ ਨਹੀਂ ਹੈਗੀ, ਤੁਸੀਂ ਸ਼ਹਿਰਾਂ 'ਚ ਰਹਿੰਦੇ ਹੋ, ਮਲਟੀ ਸਟੋਰੀ ਬਿਲਡਿੰਗਸ 'ਚ ਰਹਿੰਦੇ ਹੋ, ਤਾਂ ਵੀ ਤੁਸੀਂ ਇਹ ਕੰਮ ਕਰ ਸਕਦੇ ਹੋ, ਕਿਉਂਕਿ ਸੜਕਾਂ ਦੇ ਦੁਆਲੇ ਲਗਾ ਸਕਦੇ ਹੋ, ਖੁੱਲ੍ਹੀਆਂ ਥਾਵਾਂ 'ਤੇ ਲਗਾ ਸਕਦੇ ਹੋ। ਗੱਡੀ 'ਚ ਜਾਂਦੇ ਜਾਂਦੇ ਰੁਕ ਕੇ ਕਿਤੇ ਰੁੱਖ ਲਗਾ ਦਿਓ ਤੇ ਦੇਖੋ ਕਿਆ ਕਮਾਲ ਆ। ਫਿਰ ਰੁੱਖ ਲਗਾ ਕੇ ਉਹਨੂੰ ਜਾਂਦੇ ਆਉਂਦੇ ਕਦੇ ਨਾ ਕਦੇ ਪਾਣੀ ਵੀ ਦਿੰਦੇ ਰਹੋ, ਯਾਦ ਰਹੇਗੀ। ਤੇ ਇਹਦੇ ਨਾਲ ਇੱਕ ਤਾਂ ਡਿਪਰੈਸ਼ਨ ਨਹੀਂ ਹੋਏਗਾ ਤੁਹਾਨੂੰ, ਆਨੰਦ ਰਹੇਗਾ, ਯਾਦ ਰਹੇਗੀ। ਇਹ ਬਿਲਕੁਲ ਉਸ ਤਰ੍ਹਾਂ ਦੀ ਉਹ ਗੱਲ ਆ ਜਿਵੇਂ ਤੁਸੀਂ ਦੋਸਤਾਂ ਨੂੰ ਪਾਲਦੇ ਹੋ, ਸੇਵਾ ਕਰਦੇ ਹੋ, ਬੱਚਿਆਂ ਨੂੰ ਪਾਲਦੇ ਹੋ, ਸੇਵਾ ਕਰਦੇ ਹੋ ਔਰ ਉਹਨਾਂ ਨਾਲ ਸੰਬੰਧ ਬਣਾਈ ਰੱਖਦੇ ਹੋ। ਇਸ ਤਰ੍ਹਾਂ ਹੀ ਦਰਖਤਾਂ ਦੀ ਗੱਲ ਹੈਗੀ ਹੈ। ਤੇ ਜਦੋਂ ਅਸੀਂ ਰਾਤ ਨੂੰ ਬੈਠੇ ਹੁੰਦੇ ਹਾਂ ਜਾਂ ਪਏ ਹੁੰਦੇ ਹਾਂ ਤੇ ਅਸੀਂ ਇਹਨਾਂ ਬਾਰੇ ਸੋਚਦੇ ਹਾਂ, ਜਦੋਂ ਇਹਨਾਂ ਬਾਰੇ ਸੋਚਦੇ ਹਾਂ ਤਾਂ ਇਹ ਵੀ ਇੱਕ ਸਾਡੇ ਰੁੱਖ ਭੈਣ ਭਰਾ ਲੱਗਦੇ ਨੇ। ਤੇ ਸ਼ਿਵ ਕੁਮਾਰ ਬਟਾਲਵੀ ਨੇ ਕਿਹਾ, ਕੁਝ ਰੁੱਖ ਮੈਨੂੰ ਮਾਵਾਂ ਲੱਗਦੇ, ਕੁਝ ਰੁੱਖ ਵਾਂਗ ਭਰਾਵਾਂ। ਤੇ ਇਹ ਇੱਕ ਸਾਡਾ ਹਿੱਸਾ ਹੀ ਨੇ, ਕਿਉਂਕਿ ਅਸੀਂ ਕੁਦਰਤ ਦਾ ਹਿੱਸਾ।
ਅਸੀਂ ਜੇ ਕੁਦਰਤ ਦਾ ਹਿੱਸਾ ਹਾਂ, ਤਾਂ ਸਾਨੂੰ ਕੋਈ ਹੱਕ ਨਹੀਂ ਹੈਗਾ ਕਿ ਅਸੀਂ ਦਰਖਤਾਂ ਨੂੰ ਵੀ ਬੇਦਖਲ ਕਰੀਏ। ਤੇ ਸਾਡੇ ਪੰਜਾਬੀਆਂ ਦੀ ਤਾਂ ਇੱਕ ਆਦਤ ਹੈ ਕਿ ਦੇਖਿਆ ਗਿਆ ਹੈ ਸੜਕਾਂ ਦੇ ਆਲੇ ਦੁਆਲੇ ਘੁੰਮਦੇ ਕਿ ਸੜਕਾਂ ਦੇ ਜੋ ਨਾਲ ਰੁੱਖ ਲੱਗੇ ਹੁੰਦੇ, ਉਹਨਾਂ ਨੂੰ ਸਾੜ ਦਿੰਦੇ ਨੇ, ਪੱਟ ਦਿੰਦੇ ਨੇ, ਤੋੜ ਦਿੰਦੇ ਨੇ। ਸੁਭਾਅ ਉਹ ਹੈ ਨਹੀਂ ਗਾ ਵੀ ਪਾਲਣ ਦਾ। ਜਦ ਕਿ ਜਾਪਾਨੀਆਂ 'ਚ ਜਜ਼ਬਾ ਬੜਾ ਜ਼ਬਰਦਸਤ ਹੈ ਤੇ ਉਹ ਫੁੱਲਾਂ ਦੀ ਖੇਤੀ ਕਰਦੇ ਨੇ, ਫੁੱਲਾਂ ਨੂੰ ਪਾਲਦੇ ਨੇ, ਦਰਖਤਾਂ ਨੂੰ ਪਾਲਦੇ ਨੇ। ਤੇ ਵੈਸਟਰਨ ਕੰਟਰੀ ਦੇ ਵਿੱਚ ਵੀ, ਕੈਨੇਡਾ ਦੇ ਵਿੱਚ ਵੀ ਜਾਂ ਹੋਰਾਂ ਜਗ੍ਹਾ ਤੇ ਰੁੱਖਾਂ ਨੂੰ ਬੜਾ ਪਿਆਰ ਕਰਦੇ ਨੇ। ਰੁੱਖ ਦੀ ਜਗ੍ਹਾ ਤੇ ਸੜਕ ਦਾ ਵਹਿਣ ਬਦਲ ਦਿੰਦੇ ਨੇ, ਹੋਰ ਚੀਜ਼ਾਂ ਜੋ ਕਿ ਬਿਲਡਿੰਗਸ ਬਣਾਉਣੀਆਂ ਨੇ ਤੇ ਉਹ ਵੀ ਕਿਤੇ ਸਾਈਡ ਤੇ ਕਰ ਦਿੰਦੇ ਨੇ, ਪਰ ਰੁੱਖ ਨੂੰ ਨਹੀਂ ਪੱਟਦੇ। ਸੋ ਰੁੱਖ ਨੂੰ ਇੱਕ ਜਿੰਦਾ ਹੀ ਸਮਝੋ, ਜਾਨ ਇਹਦੇ 'ਚ ਵੀ ਹੈ। ਗੁਰੂ ਨਾਨਕ ਸਾਹਿਬ ਨੇ ਵੀ ਕਿਹਾ, "ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕਿਸ ਮਾਸ ਕਿਸ ਸਾਗ ਕਹਾਵੈ, ਕਿਸ ਮੈਂ ਪਾਪ ਸਮਾਣੇ।" ਇਹਨਾਂ 'ਚ ਵੀ ਜਾਨ ਹੈ ਤੇ ਇਹਨਾਂ ਨੂੰ ਜੇ ਅਸੀਂ ਤੋੜਦੇ ਹਾਂ, ਸਾਗ ਨੂੰ ਤੋੜਦੇ ਹਾਂ, ਗੰਦਲ ਨੂੰ ਤੋੜਦੇ ਹਾਂ, ਉਹਦੇ 'ਚ ਵੀ ਜਾਨ ਹੈ, ਉਹਦੀ ਵੀ ਜਾਨ ਜਾਂਦੀ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਤੁਸੀਂ ਆਪਣੀ ਮਾਂ ਦੇ ਨਾਂ ਤੇ ਪੂਰਾ ਦੇਸ਼ ਇੱਕ ਇੱਕ ਰੁੱਖ ਲਗਾਏਗਾ ਜ਼ਰੂਰ। ਜੇ ਇੱਕ ਰੁੱਖ ਲਗਾਏਗਾ ਤਾਂ ਕੁਦਰਤੀ ਹੈ, ਇੱਕ ਸੌ ਚਾਲੀ ਕਰੋੜ ਲੋਕ ਨੇ, ਇੱਕ ਸੌ ਚਾਲੀ ਕਰੋੜ ਲੋਕ ਜਦੋਂ ਰੁੱਖ ਲਗਾਉਣਗੇ ਤਾਂ ਦੇਖੋ ਕਿੰਨਾ ਵਾਤਾਵਰਨ ਭਰਪੂਰ ਹੋ ਜਾਏਗਾ। ਪੰਜਾਬ ਦੇ ਵਿੱਚ ਐਸ ਵੇਲੇ ਘੱਟੋ ਘੱਟ ਅੱਠ ਤੋਂ ਨੌਂ ਪਰਸੈਂਟ ਸਿਰਫ ਜੰਗਲ ਹੈ, ਜਦ ਕਿ ਤੇਤੀ ਪਰਸੈਂਟ ਚਾਹੀਦਾ ਹੈ। ਤੇ ਇਸੇ ਕਰਕੇ ਤਮਾੜ ਧੁੱਪ ਪੈਂਦੀ ਹੈ, ਜ਼ਬਰਦਸਤ ਧੁੱਪ ਪੈਂਦੀ ਹੈ, ਅੱਗ ਪੈਂਦੀ ਹੈ। ਦੋਸਤੋ, ਜੇ ਇਸ ਅੱਗ ਨੂੰ ਆਉਣ ਵਾਲੀਆਂ ਪੀੜ੍ਹੀਆਂ ਬਚਾ ਕੇ ਰੱਖਣਾ ਹੈ, ਤਾਂ ਕੁਦਰਤੀ ਗੱਲ ਹੈ ਤੇ ਤੁਸੀਂ ਖੁਦ ਵੱਧ ਤੋਂ ਵੱਧ ਰੁੱਖ ਲਗਾਓ ਤੇ ਇਹਨਾਂ ਨੂੰ ਪਿਆਰ ਕਰੋ, ਇਹਨਾਂ ਨੂੰ ਪਾਲੋ। ਤੇ ਮੈਨੂੰ ਉਮੀਦ ਹੈ ਤੇ ਮੇਰੇ ਦੋਸਤ ਜੋ ਵੀ ਸੁਣ ਰਹੇ ਨੇ, ਜ਼ਰੂਰ ਰੁੱਖ ਲਗਾਉਣਗੇ। ਹੁਣ ਬਰਸਾਤ ਦਾ ਵੇਲਾ ਹੈ, ਹੁਣ ਤਾਂ ਜ਼ਰੂਰ ਰੁੱਖਾਂ ਦਾ ਧਿਆਨ ਦੇਣਾ ਚਾਹੀਦਾ, ਬੂਟਿਆਂ ਦਾ ਧਿਆਨ ਦੇਣਾ ਚਾਹੀਦਾ। ਬਹੁਤ ਸਾਰੀਆਂ ਸੰਸਥਾਵਾਂ ਬੂਟੇ ਫਰੀ ਵੰਡਦੀਆਂ ਨੇ ਤੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣ ਵੱਲ ਧਿਆਨ ਦੇਣਾ ਚਾਹੀਦਾ ਤਾਂ ਕਿ ਅਸੀਂ ਆਉਣ ਵਾਲੀਆਂ ਨਸਲਾਂ ਮਹਿਸੂਸ ਕਰਨ ਕਿ ਹਾਂ, ਸਾਡੇ ਵਡੇਰਿਆਂ ਨੇ ਸਾਡੇ ਲਈ ਕੁਝ ਕੀਤਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।